ਨਮਸਕਾਰ, ਤੁਸੀਂ ਵੇਖ ਰਹੇ ਹੋ Punjab T V prime. Doctor B R Ambedkar ਚੌਂਕ ਨਜ਼ਦੀਕ ਸਥਿਤ ਜ਼ਿਲ੍ਹਾ ਲਾਇਬ੍ਰੇਰੀ ਦੇ ਕੀਤੇ ਗਏ ਨਵੀਨੀਕਰਨ ਦਾ ਨਿਰੀਖਣ ਕਰਦੇ ਹੋਏ ਸਿੱਖਿਆ ਮੰਤਰੀ ਪੰਜਾਬ ਹਰਜੋਤ ਸਿੰਘ ਬੈਂਸ ਨੇ ਘੋਸ਼ਣਾ ਕੀਤੀ ਕਿ ਜ਼ਿਲ੍ਹਾ ਲਾਇਬ੍ਰੇਰੀ ਦਾ ਰੀਡਿੰਗ ਰੂਮ ਜਲਦ ਚੌਵੀ ਘੰਟਿਆਂ ਲਈ ਖੋਲ੍ਹਿਆ ਜਾਵੇਗਾ, ਤਾਂ ਜੋ ਲੋੜਵੰਦ ਵਿਦਿਆਰਥੀਆਂ ਨੂੰ ਇੱਥੇ ਮੁਫਤ ਇੰਟਰਨੈਟ ਸੇਵਾਵਾਂ ਸਮੇਤ ਡੈਸਕਟਾਪ ਕੰਪਿਊਟਰ ਅਤੇ ਹੋਰ ਜ਼ਰੂਰੀ ਸੇਵਾਵਾਂ ਮਿਲ ਸਕਣ। ਸਿੱਖਿਆ ਮੰਤਰੀ ਨੇ ਕਿਹਾ ਕਿ ਆਮ ਘਰਾਂ ਦੇ ਬੱਚੇ ਪੜ੍ਹਾਈ ਦੇ ਨਾਲ-ਨਾਲ ਨੌਕਰੀਆਂ ਵੀ ਕਰਦੇ ਹਨ, ਪਰ ਕੁਝ ਬੁਨਿਆਦੀ ਲੋੜਾਂ ਦੀ ਘਾਟ ਸਦਕਾ ਇਹਨਾਂ ਨੂੰ ਪੜ੍ਹਨ ਸਮੇਂ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹਨਾਂ ਤੱਥਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਜ਼ਿਲ੍ਹਾ ਲਾਇਬ੍ਰੇਰੀ ਦਾ ਨਵੀਨੀਕਰਨ ਕੀਤਾ ਗਿਆ ਹੈ। ਜਲਦ ਸੂਬੇ ਦੀਆਂ ਸਾਰੀ ਲਾਇਬ੍ਰੇਰੀਆਂ ਵਿਖੇ ਇਹ ਸੇਵਾਵਾਂ ਮੁਹੱਈਆ ਕਰਵਾਈਆਂ ਜਾਣਗੀਆਂ, ਜਿੱਥੇ ਵਿਦਿਆਰਥੀ ਪੜ੍ਹ ਕੇ ਆਪਣਾ ਸੁਨਹਿਰੀ ਭਵਿੱਖ ਸਿਰਜਣਗੇ। ਹਰਜੋਤ ਬੈਂਸ ਨੇ ਜ਼ਿਲ੍ਹਾ ਲਾਇਬ੍ਰੇਰੀ ਦੀ ਇਮਾਰਤ ਅਤੇ ਰੀਡਿੰਗ ਹਾਲ ਦਾ ਜਾਇਜ਼ਾ ਲਿਆ ਤੇ ਹਾਲ ਦੇ ਵਿੱਚ ਪੜ੍ਹ ਰਹੇ ਵਿਦਿਆਰਥੀਆਂ ਦੇ ਨਾਲ ਗੱਲਬਾਤ ਵੀ ਕੀਤੀ। ਇਸ ਮੌਕੇ ਕੈਬਨਿਟ ਮੰਤਰੀ ਨੇ ਵਿਦਿਆਰਥੀਆਂ ਨੂੰ ਮਿਲ ਰਹੀ ਸੁਵਿਧਾਵਾਂ ਬਾਰੇ ਪੁੱਛਿਆ। ਪ੍ਰਬੰਧਾਂ ਨੂੰ ਲੈ ਕੇ ਮੌਕੇ ਉੱਤੇ ਹਾਜ਼ਰ ਵਿਦਿਆਰਥੀਆਂ ਵੱਲੋਂ ਤਸੱਲੀ ਪ੍ਰਗਟਾਈ ਗਈ ਅਤੇ ਪੰਜਾਬ ਸਰਕਾਰ ਦਾ ਧੰਨਵਾਦ ਵੀ ਕੀਤਾ ਗਿਆ। ropar ਤੋਂ Punjab ਟੀਵੀ prime ਦੇ ਲਈ ਪੁਲਕਿਤ ਕੁਮਾਰ ਦੀ ਰਿਪੋਰਟ।
ਇਸ ਲਾਇਬ੍ਰੇਰੀ ਪਹੁੰਚੇ ਹੋ ਤੁਸੀਂ, ਕਿਸ ਤਰ੍ਹਾਂ ਦੇਖਦੇ ਹੋ ਜਿਹੜਾ ਕਾਇਆਕਲਪ ਹੋਇਆ ਹੈ, ਸਿੱਖਿਆ ਦਾ, ਵਿੱਦਿਆ ਦਾ ਵਿਸਥਾਰ ਹੀ ਹੋ ਰਿਹਾ?
ਜੀ ਜੀ ਅ, ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਦੀ ਇਹ ਤਰਜੀਹ ਹੈ ਕਿ ਤੁਸੀਂ ਅ, ਸੰਗਰੂਰ ਵਿੱਚ ਵੀ ਦੇਖਿਆ ਹੋਣਾ ਕਿ ਪਿੰਡਾਂ 'ਚ ਲਾਇਬ੍ਰੇਰੀਆਂ ਖੁੱਲ੍ਹ ਰਹੀਆਂ ਨੇ ਤੇ ਉਹਨਾਂ ਦੀ ਹਰ ਹਲਕੇ ਦੇ ਲਈ ਉਹਨੇ ਛੇ ਛੇ ਲਾਇਬ੍ਰੇਰੀਆਂ ਖੋਲ੍ਹਣ ਦਾ ਇਸ ਅਗਲੇ ਤਿੰਨ ਮਹੀਨੇ ਦਾ ਟਾਰਗੇਟ ਦਿੱਤਾ। ਠੀਕ ਉਸੇ ਰਾਹ 'ਤੇ ਚੱਲਦੇ ਹੋਏ ਅਸੀਂ ਜਿੰਨੀਆਂ ਸਾਡੀਆਂ ਅ, ਜ਼ਿਲ੍ਹਾ ਲਾਇਬ੍ਰੇਰੀ ਸੀਗੀਆਂ, ਡਿਸਟ੍ਰਿਕਟ ਲਾਇਬ੍ਰੇਰੀਆਂ ਸੀਗੀਆਂ, ਉਹ ਕਾਗਜ਼ਾਂ ਦੇ ਵਿੱਚ ਐਗਜ਼ਿਸਟ ਕਰਦੀਆਂ ਸੀ ਪਰ ਉਹ ਖੰਡਰ ਬਣੀਆਂ ਹੋਈਆਂ ਸੀ। ਹੁਣ ਤੁਸੀਂ ਉਹਨਾਂ ਡਿਸਟ੍ਰਿਕਟ ਲਾਇਬ੍ਰੇਰੀਜ਼ ਨੂੰ ਦੇਖ ਸਕਦੇ ਹੋ, ਚਾਹੇ ਉਹ ਸੰਗਰੂਰ ਹੋਵੇ, ਮਾਨਸਾ ਹੋਵੇ, ਬਠਿੰਡਾ ਹੋਵੇ। ਆਹ ropar ਦੀ ਲਾਇਬ੍ਰੇਰੀ ਆਪ ਦੇਖੋ ਕਿ ਹੁਣ ਇੱਥੇ ਬਜ਼ੁਰਗ ਵੀ, ਬੱਚੇ ਵੀ, ਛੋਟੇ ਬੱਚੇ ਵੀ, ਹਰ ਵਰਗ ਦੇ ਲੋਕ ਇੱਥੇ ਆਉਂਦੇ ਆ ਦਿਨੇ ਅਤੇ ਕਿਤਾਬਾਂ ਦਾ ਨਿੱਘ ਮਾਣਦੇ ਆ। ਜਿਹੜੇ ਬੱਚੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰ ਰਹੇ ਆ ਵੱਖ-ਵੱਖ, ਕੋਈ ਟੀਚਰ ਬਣਨਾ ਚਾਹੁੰਦਾ, ਕੋਈ ਪ੍ਰੋਫੈਸਰ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ U P S C clear ਕਰਨਾ ਚਾਹੁੰਦਾ, ਹਰ ਤਰ੍ਹਾਂ ਦੇ ਇਮਤਿਹਾਨ ਦੇ ਲਈ ਇੱਥੇ ਬੱਚੇ ਆ ਕੇ ਤਿਆਰੀ ਕਰਦੇ ਆ ਤੇ ਜਿਹੜਾ ਸਟੱਡੀ ਰੂਮ ਹੈ ਚੌਵੀ ਘੰਟੇ ਲਈ ਖੋਲ੍ਹਿਆ ਗਿਆ। ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਅਸੀਂ ਹੋਰ ਅਪਗ੍ਰੇਡ ਕਰਾਂਗੇ, ਅ, ਹੋਰ ਇੰਪਰੂਵਮੈਂਟਸ ਕਰਾਂਗੇ। Thank you.
ਬਸ ਅ, ਚਾਨਣ ਮੁਨੇਰਾ ਕਿਹਾ ਜਾਂਦਾ ਜਿਹੜੀ ਲਾਇਬ੍ਰੇਰੀਜ਼ ਹੁੰਦੀਆਂ, ਬੱਚਿਆਂ ਨੂੰ ਸਿੱਖਿਆ ਦਿੱਤੀ ਜਾਂਦੀ ਹੈ ਕਿ ਬਲਾਕ ਪੱਧਰ ਦੇ।
ਜੀ। ਸਾਡੇ ਸਾਡੀ ਪੰਜਾਬ ਦੀ ਇਹ ਤਰਾਸਦੀ ਰਹੀ ਹੈ ਕਿ ਪਿਛਲੇ ਵੀਹ ਤੀਹ ਸਾਲਾਂ ਦੇ ਵਿੱਚ ਕਿਸੇ ਵੀ ਸਰਕਾਰ ਨੇ ਇਸ ਪੱਖ ਪਾਸੇ ਧਿਆਨ ਹੀ ਨਹੀਂ ਦਿੱਤਾ। ਅੱਜ ਅਸੀਂ ਯਾਨੀ ਬਹੁਤ ਗੱਲਾਂ ਕਰਦੇ ਹਾਂ ਕਿ ਪੰਜਾਬ ਦੀ ਜਵਾਨੀ ਗਲਤ ਪਾਸੇ, ਚਾਹੇ ਉਹ ਨਸ਼ਾ ਹੋਵੇ, ਚਾਹੇ ਵਿਦੇਸ਼ ਹੋਵੇ, ਉਹਨਾਂ ਰਾਹਾਂ 'ਤੇ ਤੁਰ ਰਹੀ ਹੈ। ਨਾ ਪੰਜਾਬ ਦੇ ਮੈਦਾਨਾਂ 'ਤੇ ਧਿਆਨ ਦਿੱਤਾ ਗਿਆ, ਨਾ ਹੀ ਪੰਜਾਬ ਦੇ ਕਿਤਾਬਾਂ ਦੇ ਉੱਤੇ, ਲਾਇਬ੍ਰੇਰੀਆਂ 'ਤੇ ਧਿਆਨ ਦਿੱਤਾ ਗਿਆ। ਇਹ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਹੈ ਜੋ ਖੇਡ ਮੈਦਾਨਾਂ ਦੇ ਉੱਤੇ ਵੀ ਤਿਆਰ ਦੇ ਧਿਆਨ ਦੇ ਰਹੀ ਹੈ, ਗਰਾਊਂਡਾਂ 'ਤੇ ਧਿਆਨ ਦੇ ਰਹੀ ਹੈ, ਤਾਂ ਕਿ ਸਾਡੇ ਬੱਚੇ ਦੁਬਾਰਾ ਜਿਹੜੇ ਆ, ਸਾਡੇ ਸਪੋਰਟਸ ਜਿਹੜੇ ਆ ਕਾਮਯਾਬ ਹੋ ਸਕਣ। ਠੀਕ ਉਸੇ ਤਰੀਕੇ ਨਾਲ ਲਾਇਬ੍ਰੇਰੀਆਂ ਤੇ ਕਿਤਾਬਾਂ, ਤਾਂ ਕਿ ਪੰਜਾਬ 'ਚੋਂ ਪੜ੍ਹ ਕੇ ਬੱਚੇ ਅ, ਪੰਜਾਬ ਦੀ ਸੇਵਾ ਕਰਨ, ਆਪਣੇ ਸੂਬੇ ਦਾ ਨਾਮ ਕਮਾਉਣ, ਆਪਣੇ ਪਿੰਡ, ਆਪਣੇ ਸ਼ਹਿਰ, ਆਪਣੇ ਕਸਬੇ ਦਾ ਨਾਮ ਕਮਾਉਣ ਤੇ ਆਪਣੇ ਵਤਨ ਦਾ ਨਾਮ ਰੌਸ਼ਨ ਕਰਨ।
ਸਰ, ਬਲਾਕ ਪੱਧਰ ਤੇ ਵੀ ਕੀ ਲਾਇਬ੍ਰੇਰੀਆਂ ਸ਼ੁਰੂ ਕੀਤੀਆਂ ਜਾਣਗੀਆਂ, ਕਿਉਂਕਿ ਤੁਸੀਂ ਰੈਵੋਲੂਸ਼ਨ ਲੈ ਕੇ ਆ ਰਹੇ ਹੋ?
ਜੀ ਜੀ ਕਰ ਰਹੇ ਕਰ ਰਹੇ ਬਹੁਤ ਤੁਹਾਨੂੰ ਆਉਣ ਵਾਲੇ ਸਮੇਂ 'ਚ ਅਸੀਂ ਤੁਹਾਨੂੰ ਸ- ਦੇਖ।